ਸਭ ਦਾ ਪਿਆਰਾ ਨਿੱਕਾ ਸ਼ੁੱਭ ਕਦੋਂ ਵੱਡਾ ਹੋ ਗਿਆ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਟਾਈਮ ਇੰਨੀ ਜਲਦੀ ਬੀਤਿਆ ਕਿ ਆਪਾਂ ਜਿਹੜੇ ਸ਼ੁੱਭ ਨੂੰ ਨਿੱਕੇ ਜਿਹੇ ਨੂੰ ਦੇਖਿਆ ਸੀ, ਅੱਜ ਉਹ ਪੂਰੇ 1 ਸਾਲ ਬਾਅਦ ਖੁਦ ਚੱਲਣ ਲੱਗ ਗਿਆ ਹੈ ਅਤੇ ਉਹ ਗੱਡੀ ਚਲਾਉਣ ਦੀ ਵੀ ਕੋਸ਼ਿਸ਼ ਕਰਦਾ ਹੈ। ਉਹ ਜਿਵੇਂ ਜਿਵੇਂ ਵੱਡਾ ਹੋ ਰਿਹਾ ਹੈ, ਉਸਦੇ ਸ਼ੌਂਕ ਸਿੱਧੂ ਮੂਸੇਵਾਲਾ ਦੇ ਵਾਂਗੂ ਵੱਧਦੇ ਹੀ ਜਾ ਰਹੇ ਹਨ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਨਿੱਕਾ ਸ਼ੁੱਭ ਬਿਲਕੁਲ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਦਿਖਦਾ ਹੈ ਅਤੇ ਉਸੇ ਤਰ੍ਹਾਂ ਹੀ ਦੇਖਦਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਚਲਦੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਨਿੱਕਾ ਸ਼ੁੱਭ ਕਿੰਨਾ ਕਿਊਟ ਸੀ ਜਦੋਂ ਉਹ ਛੋਟਾ ਸੀ ਅਤੇ ਜਦੋਂ ਉਹ ਵੱਡਾ ਹੋ ਰਿਹਾ ਹੈ ਤਾਂ ਉਵੇਂ ਉਵੇਂ ਹੋਰ ਜ਼ਿਆਦਾ ਕਿਊਟ ਹੁੰਦਾ ਜਾ ਰਿਹਾ ਹੈ। ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕੇ ਸ਼ੁੱਭ ਨੂੰ ਮਿਲਣ ਵਾਸਤੇ ਅਕਸਰ ਕੋਈ ਨਾ ਕੋਈ ਉਸਦੇ ਘਰ ਆਇਆ ਹੀ ਰਹਿੰਦਾ ਹੈ। ਸਿੱਧੂ ਮੂਸੇਵਾਲਾ ਜਿਵੇਂ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਹੈ, ਉਸੇ ਤਰ੍ਹਾਂ ਨਿੱਕਾ ਸ਼ੁੱਭ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ।